ਜਿਹੜੇ ਕਲਾਕਾਰ ਜੋਬਨ ਰੁੱਤੇ ਆਪਦਾ ਸਮਾਂ ਨਹੀਂ ਸੰਭਾਲਦੇ, ਉਹਨਾਂ ਦਾ ਐਂਡ ਬਹੁਤ ਮਾੜਾ ਹੁੰਦਾ। ਜੋਬਨ ਰੁੱਤੇ ਐਵੇਂ ਪੱਟਾਂ ਤੇ ਹੱਥ ਮਾਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਜਾਂ ਐਵੇਂ ਲਲਕਾਰੇ ਮਾਰਨ ਦਾ। ਕਲਾਕਾਰ ਨੂੰ ਖਰਾਬ ਕਰਨ ਵਾਲੇ ਉਹਦੇ ਆਲੇ ਦੁਆਲੇ ਵਾਲੇ ਹੁੰਦੇ ਨੇ। ਉਹ ਆਲੇ ਦੁਆਲੇ ਵਾਲੇ ਇੰਨਾ ਕੁ ਉਹਨੂੰ ਪੰਪ ਦੇ ਦਿੰਦੇ, ਤੂੰ ਹੀ ਤੂੰ ਆ ਵੀ ਛੱਡ, ਤੇਰੇ ਤੋਂ ਬਗੈਰ ਤਾਂ ਇਹਨਾਂ ਦਾ ਕੁਝ ਨਹੀਂ। ਉਹਨੂੰ ਮਰਸਡੀ ਗੱਡੀਆਂ ਦੇ ਝੂਟੇ ਮਿਲ ਜਾਣ, ਉਹਨੂੰ ਐਡੇ ਐਡੇ ਹੋਟਲਸ ਦੇ ਵਿੱਚ ਬੈਠ ਕੇ ਤੁਸੀਂ ਆਪਣਾ ਤੁਹਾਨੂੰ ਇੱਕ ਲਗਜ਼ਰੀ ਟਰੀਟਮੈਂਟ ਮਿਲ ਜੇ, ਜਿਹਨੇ ਕਦੀ ਟਰੀਟਮੈਂਟ ਵੇਖਿਆ ਨਹੀਂ।
Indi Billing ਜੋ ਕਿ ਪ੍ਰੋਡਿਊਸਰ ਨੇ, ਕਾਫੀ ਕਲਾਕਾਰਾਂ ਨੂੰ ਇਹਨਾਂ ਨੇ ਲਾਂਚ ਕੀਤਾ, ਇਹ ਵੀ ਪਹੁੰਚੇ ਹੋਏ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਦੀਪ ਬਾਈ, ਕੀ ਹਾਲ ਹੈ?
ਵਧੀਆ। ਕੀ ਕਹਿਣਾ ਚਾਹੋਗੇ, ਅੱਜ ਲੁਧਿਆਣੇ ਦਾ ਇੱਕ ਉਹ ਕਲਾਕਾਰ ਤੁਰ ਗਿਆ ਜਿਹਨੇ ਬਹੁਤ ਵੱਡੇ ਗਾਣੇ ਲਿਖੇ, ਗਾਏ?
ਮੈਂ ਬਈ ਇਹ ਅੱਜ ਦੁੱਖ ਵੀ ਲੱਗਿਆ ਵੀ ਸਾਡੇ ਚਤਰ ਸਿੰਘ ਪਰਵਾਨਾ ਅੰਕਲ, ਸੋ ਪੰਜਾਬ ਦੀ ਇੱਕ ਜਾਣੀ ਪਹਿਚਾਣੀ ਸ਼ਖਸੀਅਤ ਸੀ ਇਹ। ਸੋ ਇਹਨਾਂ ਦਾ ਗਾਣੇ ਤਾਂ ਰਹਿੰਦੀ ਦੁਨੀਆ ਤੱਕ ਰਹਿਣਗੇ, ਕਿਉਂਕਿ ਅਸੀਂ ਆਪ ਖੁਦ ਅਸੀਂ ਇਹਨਾਂ ਦੇ ਗਾਣੇ ਸੁਣੇ ਆ, ਕਿਉਂਕਿ ਅਸੀਂ 80s ਦੇ ਉਹ ਕਲਾਕਾਰਾਂ ਦੇ ਬੇਟੇ ਆ ਜਿਨ੍ਹਾਂ ਨੇ ਇਸ ਇੰਡਸਟਰੀ ਦੇ ਵਿੱਚ ਪ੍ਰੋਪਰ ਆਪਣਾ ਸਮਾਂ ਹੰਢਾਇਆ। ਤੇ ਮੈਂ ਇਹ ਗੱਲ ਕਹੂੰਗਾ ਵੀ ਬਾਈ ਜੀ, ਕਲਾਕਾਰ ਕੋਈ ਵੀ ਹੈ, ਮੈਂ ਇਹ ਕਲਾਕਾਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਬਾਈ ਜੀ, ਜਿਹੜੇ ਕਲਾਕਾਰ ਜੋਬਨ ਰੁੱਤੇ ਆਪਦਾ ਸਮਾਂ ਨਹੀਂ ਸੰਭਾਲਦੇ, ਉਹਨਾਂ ਦਾ ਐਂਡ ਬਹੁਤ ਮਾੜਾ ਹੁੰਦਾ। ਸੋ ਇਸ ਕਰਕੇ ਮੈਂ ਇਹ ਗੱਲ ਕਹੂੰਗਾ ਵੀ ਬਾਈ ਆਪਣਾ ਜਿਹੜਾ ਐਂਡ ਆ ਉਹ ਤੁਸੀਂ ਸੰਭਾਲੋ, ਕਿਉਂਕਿ ਗੱਲ ਆ ਵੀ ਕੱਲ੍ਹ ਨੂੰ ਫੇਰ ਤੁਸੀਂ ਆਰਥਿਕ ਮੰਦੀ ਦੇ ਵਿੱਚ ਆ ਕੇ ਤੁਸੀਂ ਕਿਸੇ ਤੋਂ ਹੈਲਪ ਲੈਣ, ਬਾਈ ਜੀ ਕਿਸੇ ਦਾ ਮੰਗਣ ਦਾ ਮਨ ਨਹੀਂ ਕਰਦਾ, ਪਰ ਜਦੋਂ ਫਿਰ ਅਗਲਾ ਕਹਿੰਦਾ ਵੀ ਯਾਰ ਹਾਂ ਲਓ ਜੀ ਸਾਡੇ ਕੋਲੋਂ ਹੈਲਪ ਲਓ, ਬੰਦੇ ਦਾ ਦਿਲ ਟੁੱਟਦਾ। ਸੋ ਇਸ ਕਰਕੇ ਮੈਂ ਇਹ ਚੀਜ਼ ਕਹੂੰਗਾ ਵੀ ਜਿੰਨਾ ਕੁ ਵੀ ਆਪਣਾ ਸਮਾਂ ਵੀ ਓਨੇ ਕੁ ਸਮੇਂ ਨੂੰ ਸੰਭਾਲੋ। ਜੋਬਨ ਰੁੱਤੇ ਐਵੇਂ ਪੱਟਾਂ ਤੇ ਹੱਥ ਮਾਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਜਾਂ ਐਵੇਂ ਲਲਕਾਰੇ ਮਾਰਨ ਦਾ ਵੀ ਅਸੀਂ ਬਹੁਤ ਕੋਈ ਕਲਾਕਾਰ ਕੋਈ, it's not a particular job, ਇਹ ਕੋਈ ਜੋਬ ਨਹੀਂ ਹੈਗੀ ਵੀ ਤੁਸੀਂ ਇਹਨੂੰ, ਸਾਨੂੰ ਤਾਂ ਕੋਈ ਕੀ ਕਹਿੰਦੇ ਨੇ, ਤੁਹਾਨੂੰ ਲੋਨ ਨਹੀਂ ਦਿੰਦਾ ਕਲਾਕਾਰਾਂ ਨੂੰ। ਜਾਂ ਤਾਂ ਮੈਨੂੰ ਦਿਖਾਓ ਵੀ ਕਲਾਕਾਰ ਨੂੰ ਕਿਸੇ ਨੂੰ ਲੋਨ ਮਿਲਦਾ ਹੋਵੇ। ਅਸੀਂ ਕਿਹੜਾ ਟੈਕਸ ਕਟਾਉਂਦੇ ਆ?
ਫਿਕਸ ਅਮਾਉਂਟ ਨਹੀਂ ਨਾ ਹੈਗੀ, ਆਈ ਜਾਣ ਤਾਂ ਮਹੀਨੇ ਦੇ 20 ਵੀ ਆਈ ਜਾਣਾ ਉਹਨਾਂ ਦਾ।
ਆਪਾਂ ਫਿਰ ਸਰਕਾਰਾਂ ਨੂੰ ਕਹਿੰਦੇ ਆ ਜੀ ਕਲਾਕਾਰਾਂ ਬਾਰੇ ਕੁਝ ਸੋਚੋ। ਕਲਾਕਾਰਾਂ ਬਾਰੇ ਸਰਕਾਰ ਕਿਉਂ ਸੋਚੇ? ਕਿੱਦਣ ਤੁਸੀਂ ਟੈਕਸ ਦਿੱਤਾ ਦੱਸੋ ਬਾਈ ਜੀ?
ਨਹੀਂ ਦਿੰਦੇ ਨੇ ਸਿੱਧੂ ਵਰਗੇ।
ਉਹਨਾਂ ਦੀ ਅਰਨਿੰਗ ਵੇਖੋ, ਉਹਨਾਂ ਦੀ ਅਰਨਿੰਗ ਤਾਂ ਬਾਈ ਜੀ ਕਰੋੜਾਂ 'ਚ ਹੈ। ਆਮ ਕਲਾਕਾਰ ਜਿਹੜਾ ਆਰਥਿਕ ਕਲਾਕਾਰ ਆ ਵੀ ਉਹ ਕਿਉਂ ਮੰਗ ਰਿਹਾ?
ਅੱਛਾ, ਠੀਕ ਹੈ। ਲੱਗਦਾ ਸਮੇਂ ਦੇ ਨਾਲ ਚੱਲਣਾ ਚਾਹੀਦਾ, ਆਪਣਾ ਪਰਿਵਾਰ ਵੀ ਦੇਖਣਾ। ਬਹੁਤ ਸਾਰੇ ਕਲਾਕਾਰ ਨਾ ਉਦੋਂ ਜਵਾਨੀ ਦੇ ਵਿੱਚ ਆ ਕੇ ਉਦੋਂ ਹੋਸ਼ ਪੁਣੇ ਦੇ ਵਿੱਚ ਆ ਜਾਂਦੇ ਨੇ, ਜਦੋਂ ਕਾਮਯਾਬੀ ਮਿਲਦੀ ਹੈ ਤਾਂ ਉਦੋਂ ਦੀ ਸੰਗਤ ਮੰਡਲੀ ਵੀ ਕੁਛ ਇਦਾਂ ਦੀ ਹੋ ਜਾਂਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਵੀ ਕਲਾਕਾਰ ਉਦੋਂ ਕਿਉਂ ਹੋਸ਼ ਜੀ ਗਵਾ ਬੈਠਦਾ?
ਬਾਈ ਜੀ ਕਲਾਕਾਰ ਨਾ ਕਲਾਕਾਰ ਹੁੰਦਾ ਪਾਣੀ ਵਰਗਾ। ਕਲਾਕਾਰ ਨੂੰ ਤੁਸੀਂ ਜਿਹੜੇ ਮਰਜ਼ੀ ਆਕਾਰ 'ਚ ਲੈ ਆਓ, ਕਲਾਕਾਰ ਨੂੰ ਖਰਾਬ ਕਰਨ ਵਾਲੇ ਉਹਦੇ ਆਲੇ ਦੁਆਲੇ ਵਾਲੇ ਹੁੰਦੇ ਨੇ।
ਉਹ ਆਲੇ ਦਾਲੇ ਵਾਲੇ ਇੰਨਾ ਕੁ ਉਹਨੂੰ ਪੰਪ ਦੇ ਦਿੰਦੇ, ਬਸ ਤੂੰ ਹੀ ਤੂੰ ਆ ਵੀ ਛੱਡ, ਤੇਰੇ ਤੋਂ ਬਗੈਰ ਤਾਂ ਇਹਨਾਂ ਦਾ ਕੁਝ ਨਹੀਂ। ਪਰ ਜਿਹੜੇ ਪਿੱਛੇ ਜਿਨ੍ਹਾਂ ਦੀ ਬਾਈ ਜੀ ਪ੍ਰੋਪਰ ਜ਼ੋਰ ਲੱਗਿਆ ਹੁੰਦਾ, ਜਿਨ੍ਹਾਂ ਨੇ ਪਤਾ ਹੁੰਦਾ ਵੀ ਯਾਰ ਸਾਡੇ ਇਹ ਬੰਦਾ ਚੱਲੂਗਾ ਤੇ ਸਾਡੇ 10 ਘਰ ਚੱਲਣਗੇ, ਸੋ ਉਹਨਾਂ ਦੀਆਂ ਉਮੀਦਾਂ ਬਹੁਤ ਹੁੰਦੀਆਂ ਨੇ। ਪਰ ਜਦੋਂ ਉਹਨਾਂ ਦੀ ਉਮੀਦਾਂ ਟੁੱਟਦੀਆਂ ਉਦੋਂ ਨੇ ਜਦੋਂ ਕਲਾਕਾਰ ਆਪਦੀ ਸੰਗਤ ਗਲਤ ਕਰ ਲੈਂਦਾ।
ਠੀਕ ਹੈ।
ਸੋ ਜਿਹੜੇ ਪਾਡੀ ਹੁੰਦੇ ਨੇ, ਪਾਡੀਆਂ ਨੇ ਤਾਂ ਇਹੀ ਗੱਲ ਕਹਿਣੀ ਆ ਵੀ ਕੋਈ ਨਹੀਂ, ਤੇਰੇ ਜਿਹੋ ਜਿਹਾ ਬੰਦਾ ਕੌਣ, ਉਹਨੂੰ ਤਾਂ ਕੋਈ ਲੋੜ ਨਹੀਂ, ਤੂੰ ਹੀ ਤੂੰ ਆ, ਤੇਰੇ ਕਰਕੇ ਉਹ ਚੱਲਦਾ। ਇਹ ਗਲਤ ਹੈ।
ਠੀਕ ਹੈ।
ਅੱਜ ਦਾ ਟਾਈਮ ਇਹ ਹੈ ਬਾਈ ਜੀ, ਕਲਾਕਾਰ ਜੇ ਚੱਲ ਰਿਹਾ ਪ੍ਰੋਪਰ ਟੀਮ ਦੇ ਕਰਕੇ ਚੱਲਦਾ। ਕਲਾਕਾਰ ਇਕੱਲਾ ਬੰਦਾ ਨਹੀਂ ਗਾ ਸਕਦਾ, ਇਕੱਲਾ ਬੰਦਾ ਕਲਾਕਾਰ ਨਹੀਂ ਬਣ ਸਕਦਾ, ਇਕੱਲਾ ਬੰਦਾ ਅਦਾਕਾਰ ਨਹੀਂ ਬਣ ਸਕਦਾ।
ਠੀਕ ਹੈ।
ਇਸ ਕਰਕੇ ਟੀਮ ਹੋਣੀ ਬਹੁਤ ਵਧੀਆ ਜ਼ਰੂਰੀ ਹੈ। ਤੇ ਜਿਹੜਾ ਮੈਂ ਅੱਗੇ ਵੀ ਇਹੀ ਗੱਲ ਕਹੀ ਨਾ ਵੀ ਜਿਹੜਾ ਤੁਹਾਡਾ ਸਮਾਂ ਹੈ, ਉਹ ਸਮਾਂ ਸਾਂਭਣ ਦੀ ਬਹੁਤ ਲੋੜ ਹੈ।
ਨਹੀਂ, ਪਰ ਉਹ ਸਮੇਂ ਦੇ ਵਿੱਚ ਆ ਕੇ ਕਲਾਕਾਰ ਕਿਉਂ ਮਤਲਬ ਉੱਪਰ ਥੱਲੀਆਂ ਜਿਹੀਆਂ ਗੱਲਾਂ ਕਰਦਾ? ਉਦੋਂ ਕਿਉਂ ਰੱਬ ਨੂੰ ਟੱਬ ਦੱਸਣ ਲੱਗ ਪੈਂਦੇ ਨੇ? ਤੁਸੀਂ ਮੇਰੇ ਖਿਆਲ ਭਲੀ ਭਾਂਤ ਜਾਣੋ, ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਗੁਜ਼ਰਦੇ ਵੀ ਹੋ।
ਨਹੀਂ, ਮੈਂ ਗੁਜ਼ਰਿਆ ਵੀ ਆ। ਮੈਂ ਹੁਣ ਇਸ ਟਾਈਮ ਮੈਂ ਆਪਣੇ ਆਪ ਨੂੰ ਬਹੁਤ ਸਟੇਬਲ ਕਰਿਆ ਹੋਇਆ, ਕਿਉਂਕਿ ਬਾਈ ਜੀ ਗੱਲ ਕੀ ਹੈ, ਇੱਕ ਗੱਲ ਹੁੰਦੀ ਹੈ ਵੀ ਜਿਹਨੇ ਤਾਂ ਬਾਈ ਜੀ ਸਾਰਾ ਕੁਝ ਵੇਖਿਆ, ਜਿਹੜਾ ਤਾਂ ਭਰਿਆ, ਵੀ ਉਹਨੇ ਹਮੇਸ਼ਾ ਗੱਲ ਚੁਣ ਕੇ ਕਰਨੀ ਆ। ਸੋ ਜਿਹਨੇ ਕਦੀ ਕੁਝ ਵੇਖਿਆ ਨਹੀਂ, ਜਿਹਨੇ ਨਹੀਂ ਵੇਖਿਆ, ਉਹਨੂੰ ਇੱਕੋ ਦਮ ਸਾਰਾ ਕੁਝ ਮਿਲ ਜੇ ਬਾਈ ਜੀ, ਉਹ ਫਿਰ ਲਲਕਾਰੇ ਮਾਰਦਾ ਹੁੰਦਾ, ਕਿਉਂਕਿ ਉਹਨੇ ਨਹੀਂ ਵੇਖਿਆ। ਉਹਨੂੰ ਮਰਸਡੀ ਗੱਡੀ ਨਹੀਂ ਕਦੀ ਦੇਖੀ ਉਹਨੇ, ਉਹਨੂੰ ਮਰਸਡੀ ਗੱਡੀਆਂ ਦੇ ਝੂਟੇ ਮਿਲ ਜਾਣ, ਉਹਨੂੰ ਐਡੇ ਐਡੇ ਹੋਟਲਸ ਦੇ ਵਿੱਚ ਬੈਠ ਕੇ ਤੁਸੀਂ ਆਪਣਾ ਤੁਹਾਨੂੰ ਇੱਕ ਲਗਜ਼ਰੀ ਟਰੀਟਮੈਂਟ ਮਿਲ ਜੇ, ਜਿਹਨੇ ਕਦੀ ਟਰੀਟਮੈਂਟ ਵੇਖਿਆ ਨਹੀਂ, ਹਨਾ। ਸੋ ਉਹ ਬੰਦਾ ਤਾਂ ਫਿਰ ਬਾਈ ਜੀ ਲਲਕਾਰੇ ਮਾਰਦਾ, ਕਿਉਂਕਿ ਇਹ ਚੀਜ਼ ਨੂੰ ਪਚਾਉਣ ਲਈ, ਸ਼ੋਹਰਤ ਪਚਾਉਣ ਲਈ ਵੀ ਤੁਹਾਡੇ ਅੰਦਰ ਮੈਦਾ ਤਕੜਾ ਚਾਹੀਦਾ।
ਠੀਕ ਹੈ।
ਤੇ ਇਹ ਜਿਹੜੀ ਸਾਡੀ ਇੰਡਸਟਰੀ ਹੈ, ਇਹ ਇੰਡਸਟਰੀ ਦੇ ਵਿੱਚ ਤਾਂ ਬਾਈ ਸ਼ੋਹਰਤ ਰਾਤੋਂ ਰਾਤ ਮਿਲਦੀ ਹੈ ਤੇ ਰਾਤੋਂ ਰਾਤ ਗਾਇਬ ਹੁੰਦੀ ਹੈ, ਪਰ ਸ਼ੋਹਰਤ ਸਾਂਭਣ ਵਾਲਾ ਬੰਦਾ ਚਾਹੀਦਾ। ਹੁਣ ਸਾਡੇ ਮੈਟਰ ਦੇ ਵਿੱਚ ਜਿਹੜਾ ਹੈਗਾ, ਤੁਸੀਂ ਭਲੀ ਭਾਂਤੀ ਤੁਸੀਂ ਵੀ ਜਾਣਦੇ ਆ, ਲੋਕ ਵੀ ਜਾਣਦੇ ਆ, ਤੇ ਸਾਨੂੰ ਕਿਹੜੇ ਬੰਦੇ ਨੇ ਨਹੀਂ ਕੁਝ ਕਿਹਾ, ਪਰ ਅਸੀਂ ਸਾਇਲੈਂਟ ਆ, ਅਸੀਂ ਚੁੱਪ ਰਹੇ, ਅਸੀਂ ਉਹਨਾਂ ਨਹੀਂ ਬੋਲੇ, ਪਰ ਸਾਡੇ ਕੰਮ ਚੱਲ ਰਹੇ ਨੇ। ਸਾਡੇ ਕੋਲੇ ਅੱਜ ਵੀ ਸਿੰਗਰ ਹੈ, ਸਾਡੇ ਸ਼ਮਸ਼ੇਰ ਚੀਨਾ ਸਿੰਗਰ ਸਾਡਾ ਵਧੀਆ ਚੱਲ ਰਿਹਾ, ਇੰਗਲੈਂਡ ਟੂਰ ਚੱਲ ਰਹੇ ਨੇ, ਕੈਨੇਡਾ ਟੂਰ ਚੱਲ ਰਹੇ, ਕਿਉਂਕਿ ਜਿਹੜਾ ਪ੍ਰੋਡਿਊਸਰ ਹੈ, ਪ੍ਰੋਡਿਊਸਰ ਨੂੰ ਪਤਾ ਹੁੰਦਾ ਵੀ ਅਸੀਂ ਆਪਣਾ ਪ੍ਰੋਡਕਟ ਕਿਵੇਂ ਵੇਚਣਾ। ਮੈਂ ਜੇ ਆਪਣੀ ਗੱਲ ਕਹਾਂ ਵੀ we are not a king but we are a king maker. ਅਸੀਂ ਮੇਕਰ ਹਾਂ, ਅਸੀਂ ਕਿੰਗ ਨਹੀਂ ਹੈਗੇ, ਅਸੀਂ ਕਿੰਗ ਮੇਕਰ ਹਾਂ। ਅਸੀਂ ਕਿੰਗ ਬਣਾਉਣਾ ਜਾਣਦੇ ਹਾਂ ਵੀ ਆਰਟਿਸਟ ਨੂੰ ਕਿਵੇਂ ਖੜਾ ਕਰਨਾ। ਸੋ ਇਸ ਕਰਕੇ ਮੈਂ ਇਹੀ ਗੱਲ ਕਹਿਣਾ, ਕਲਾਕਾਰਾਂ ਨੂੰ ਇਹੀ ਬੇਨਤੀ ਹੈ ਵੀ ਬਾਈ ਜੀ ਜਿੰਨਾ ਮਰਜ਼ੀ ਕਮਾ ਲਓ, ਠੀਕ ਹੈ, ਪਰ ਗੱਲ ਐਂਡ ਜਿਹੜਾ ਤੁਹਾਡਾ, ਤੁਸੀਂ ਇਹ ਵੇਖੋ ਵੀ ਤੁਹਾਡੇ ਕੋਲ ਐਂਡ ਦੇ ਵਿੱਚ ਓਨੀ ਕੁ ਉਹ ਤੁਹਾਡੇ ਕੋਲ ਸੰਪਤੀ ਹੈਗੀ ਹੈ ਵੀ ਜਿਹਦੇ ਨਾਲ ਤੁਸੀਂ ਆਪਣਾ ਐਂਡ ਤੁਹਾਡਾ ਵਧੀਆ ਨਿਕਲ ਜੇ, ਕਿਉਂਕਿ ਆਉਣ ਵਾਲਾ ਟਾਈਮ ਜਿਹੜਾ ਬਾਈ ਜੀ ਇੰਡਸਟਰੀ ਦਾ ਬਹੁਤ ਮਾੜਾ ਹੈ, ਕਿਉਂਕਿ ਤਕਰੀਬਨ ਸਾਰੇ ਆਰਟਿਸਟ ਕੈਨੇਡਾ ਨੂੰ ਤੁਰ ਗਏ ਆ, ਅਮਰੀਕਾ ਨੂੰ ਤੁਰ ਗਏ ਆ, ਉਧਰ ਸ਼ਿਫਟ ਹੋ ਗਿਆ। ਪੰਜਾਬ ਦੇ ਵਿੱਚ ਬਾਈ ਜੀ ਸੱਭਿਆਚਾਰਕ ਕੀ ਰਹਿ ਗਿਆ? ਇਹ ਤਾਂ ਧੱਕੇ ਨਾਲ ਇਕੱਠਾ ਕਰ ਰਹੇ ਆ ਸੱਭਿਆਚਾਰਕ ਵੀ ਲਿਆਓ ਜੀ ਚਾਰ ਬੰਦੇ ਇੱਧਰੋਂ ਲਿਆਓ, ਪਰ ਜਿਹੜੀ ਅਸਲੀ ਚੀਜ਼ ਆ ਬਈ ਉਹ ਹੈ ਨਹੀਂ ਗੀ ਇੰਡਸਟਰੀ 'ਚ।